ਜਿਹੜੇ ਕਹਿੰਦੇ ਨਾ ਵੀ ਅਸੀਂ ਖਾਲਸਾ ਮੇਰੋ ਰੂਪ ਹੈ ਖਾਸ, ਗੁਰੂ ਗੋਬਿੰਦ Singh ਸਾਹਿਬ ਦੇ ਨਾਮ ਦੇ ਨਾਲ ਸਾਰੇ ਕਿ ਗੁਰੂ ਦਾ ਰੂਪ ਹੀ ਹੋ ਗਿਆ ਜਦੋਂ ਅੰਮ੍ਰਿਤ ਛਕ ਗਿਆ।
ਆਹ
ਇਹਦੇ ਬਾਰੇ ਰਤਨ Singh ਭੰਗੂ ਨੇ ਪੰਥ ਪ੍ਰਕਾਸ਼ ਵਿੱਚ ਬੜਾ ਸੋਹਣਾ ਲਿਖਿਆ। ਕਹਿੰਦੇ ਵੀ ਨਹੀਂ, ਇਹ ਜੇ ਉਹਨੂੰ ਉਹਨੂੰ ਚੰਗੀ ਤਰ੍ਹਾਂ ਉਹਨੂੰ ਆਪਾਂ ਮਨੋਵਿਗਿਆਨਕ ਪੱਖ ਤੋਂ ਦੇਖੀਏ ਨਾ, ਉਹ ਬੜੀ ਕੀਮਤੀ ਗੱਲ ਆ ਉਹਦੀ ਲਿਖੀ ਹੋਈ, ਉਹਦਾ ਕੀਮਤੀ ਵਿਚਾਰ ਆ।
ਹੂੰ
ਉਹ ਜਦੋਂ ਕਹਿੰਦਾ ਸੱਤ ਸਨਾਤੀ ਬਾਰਾਂ ਜਾਤ ਨਹਿ ਜਾਣਤ ਰਾਜਨੀਤ ਕੀ ਬਾਤ।
ਆਹ
ਜਦੋਂ ਸੱਤ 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 ਕਹਿੰਦਾ ਸਨਾਤੀ, ਸਨਾਤੀ ਦਾ ਅਰਥ ਹੁੰਦਾ ਛੋਟੀਆਂ ਜਿਹੜੀਆਂ ਆਮ ਅਛੂਤ ਕਹੇ ਜਾਂਦੇ ਹਨ।
ਹੂੰ
ਸੱਤ ਸਨਾਤੀ ਬਾਰਾਂ ਜਾਤ ਨਹਿ ਜਾਣਤ ਰਾਜਨੀਤ ਕੀ ਬਾਤ, ਹਨਾ। ਗੁਰੂ ਗੋਬਿੰਦ Singh ਸਾਹਿਬ ਦੇ ਸਾਹਮਣੇ ਇਹੀ ਰਾਅ ਮਟੀਰੀਅਲ ਸੀਗਾ, ਹਨਾ, ਜਿਹੜਾ ਉਹ ਕਹਿ ਰਹੇ, ਭੰਗੂ ਕਹਿ ਰਿਹਾ।
ਆਹ ਯਾ
ਹੁਣ ਜਦੋਂ ਕਹਿ ਰਿਹਾ ਇੱਕ ਸੈਣੀ ਹੈ, ਚੂੜੇ ਹੈ, ਚਮਿਆਰ ਹੈ, ਭਾਟ ਹੈ, ਅਰੋੜੇ ਹੈ, ਘੁਮਿਆਰ ਹੈ, ਇੰਨਾ ਸਾਰਾ ਕੁਝ ਗਿਣ ਜਾਂਦਾ ਹੈ ਨਾ।
ਹੂੰ
ਪਰ ਉਹਦੇ ਵਿੱਚ ਖੱਤਰੀ ਨਾਮ ਮਾਤਰ ਹੈ ਜਦੋਂ ਆਪਾਂ ਦੇਖਦੇ ਹਾਂ।
ਹੂੰ
ਖੱਤਰੀ ਵਰਣ ਤੇ ਇੱਕ ਬ੍ਰਾਹਮਣ ਵਰਗ, ਜਿਹੜੇ ਕੁਲੀਨ ਵਰਗ ਮੰਨੇ ਜਾਂਦੇ। ਅਸੀਂ ਤਾਂ ਸਾਰੇ ਜਿਹੜੇ ਜੱਟ ਬੂਟ ਕਹੇ ਜਾਂਦੇ ਆ, ਅਸੀਂ
ਆਹ
ਸਾਨੂੰ ਤਾਂ ਗਿਆਨ ਦਾ ਜਿਹੜਾ ਸ਼ਬਦ ਵੀ ਸੁਣਨ ਨੂੰ ਪ੍ਰਵਾਨ ਨਹੀਂ ਕੀਤਾ ਜਾਂਦਾ ਸੀ ਬ੍ਰਾਹਮਣ ਵੱਲੋਂ। ਕਹਿੰਦਾ ਇਹਨਾਂ ਦੇ ਕੰਨ 'ਚ ਸਿੱਕਾ ਢਾਲ ਦਿਓ।
ਹੂੰ
ਤੇ ਸਦੀਆਂ ਤੱਕ ਇਹ ਤਾਂ ਇਹ ਸਾਡੇ ਨਾਲ ਹੁੰਦਾ ਆ ਰਿਹਾ ਸੀਗਾ।
ਆਹ
ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ Singh ਸਾਹਿਬ ਤੱਕ ਕੁਛ ਇਨਕਲਾਬ ਆਇਆ, ਉਹਨਾਂ ਨੇ ਖੜੇ ਕੀਤਾ, ਖੜੇ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵਿੱਚੋਂ ਗਿਣੇ ਚੁਣਵੇਂ ਆਏ ਬੰਦੇ, ਜਿੱਦਾਂ ਕਬੀਰ ਜੀ, ਰਵਿਦਾਸ ਜੀ, ਹਨਾ, ਜਾਂ ਭਗਤ ਧੰਨਾ ਜੀ, ਇਹ ਗਿਣੇ ਚੁਣਵੇਂ ਇਹਨਾਂ ਦੇ ਵਿੱਚੋਂ ਕੋਈ ਕੋਈ ਵਿਰਲੇ ਵਿਰਲੇ ਆਏ।
ਹੂੰ ਆਹ
ਵਿਰਲੇ ਵਿਰਲੇ ਆ ਕੇ ਜਦੋਂ ਉਹਨਾਂ ਨੇ ਗੱਲ ਕੀਤੀ ਵੀ ਇਹ ਸਾਰਾ ਇਹਨਾਂ ਦਾ ਪਰਿਵਾਰ, ਇਹੀ ਸਾਡਾ ਪਰਿਵਾਰ ਸੀ ਨਾ,
ਹੂੰ
ਤੇ ਸਾਡਾ ਉਹ ਬ੍ਰੇਨ ਤਾਂ ਬਣਿਆ ਹੀ ਨਹੀਂ। ਜਦੋਂ ਹੁਣ ਕਹਿ ਰਹੇ ਬਾਦਸ਼ਾਹ ਬਣਨਾ ਕਿਸੇ ਨੇ, ਤੁਸੀਂ ਗੱਲ ਸੁਣਾਉਂਦੇ ਸੀ ਇੰਗਲੈਂਡ ਦੀ ਮਹਾਰਾਣੀ ਦੀ, ਹਨਾ, ਜਾਂ ਉਹਦੇ ਪ੍ਰਿੰਸ ਦੀ ਗੱਲ ਕਰਦੇ ਸੀਗੇ ਵੀ ਉਹਦੀ ਸੀਰੀਜ਼ ਪਈ ਹੋਈ, ਉੱਥੇ ਉਹਨੂੰ ਸਿਖਾਇਆ ਜਾਂਦਾ ਵੀ ਤੂੰ ਜਦੋਂ ਬਾਦਸ਼ਾਹ ਬਣਨਾ, ਰਾਜਾ ਬਣਨਾ, ਤੇ ਵੀ ਤੇਰੇ ਕਿੱਦਾਂ ਦੇ, ਤੇਰਾ ਕਿਰਦਾਰ ਕਿੱਦਾਂ ਦਾ ਹੋਣਾ ਚਾਹੀਦਾ, ਤੇਰੇ ਤੇਰੀ ਬੋਲਣ ਦਾ ਲਹਿਜਾ, ਤੇਰਾ ਖਾਣ ਦਾ, ਉੱਠਣ ਦਾ, ਬੈਠਣ ਦਾ, ਗੱਲਬਾਤ ਕਰਨ ਦਾ ਵਿਹਾਰ, ਸੁਭਾਅ ਕਿੱਦਾਂ ਦਾ ਹੋਣਾ ਚਾਹੀਦਾ, ਉਹ ਘੜਿਆ ਜਾਂਦਾ ਉੱਥੇ। ਉਹਦੀ ਇੱਕ ਜੋ ਇੱਕ ਬਾਦਸ਼ਾਹ ਦੀ ਖਾਨਦਾਨੀ ਹੈ ਨਾ,
ਹੂੰ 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 ਆਹੋ।
ਉੱਥੇ ਘੜਿਆ ਜਾਂਦਾ। ਸਾਡੇ ਸਾਡਾ ਕਿਹਨੇ ਘੜਿਆ ਭਾਜੀ?
ਨਹੀਂ ਨਹੀਂ, ਉਹ ਉਹ ਤਾਂ ਉਹ ਤਾਂ ਤੁਸੀਂ ਤਾਂ ਗੱਲ ਇੰਗਲੈਂਡ ਦੀ ਰਾਣੀ ਦੀ ਗੱਲ ਕਰਦੇ ਹੋ, ਉਹਦੀ ਰਾਜੇ ਦੀ ਕੁੜੀ ਸੀ ਉਹ, ਜਿਹਨੇ ਰਾਣੀ ਬਣਨਾ ਸੀ। ਪਰ ਮੈਂ ਤੁਹਾਨੂੰ ਪੁੱਛਦਾ, ਜੇ ਮੈਨੂੰ ਕਹੇ ਅਗਲਾ, ਜੇ ਤੁਹਾਨੂੰ ਕਹੇ
ਜੀ ਹਾਂਜੀ। ਹੂੰ
ਵੀ ਅਮਰਜੀਤ Singh ਤੂੰ ਆ ਉੱਥੇ ਇੰਗਲੈਂਡ,
ਹੂੰ
ਤੈਨੂੰ ਚਾਰਲਸ ਤੋਂ ਬਾਅਦ ਤੈਨੂੰ ਕਿੰਗ ਬਣਾਉਣਾ ਆ,
ਜੀ
ਤੁਸੀਂ ਚੱਲ ਗਏ ਉੱਥੇ।
ਜੀ
ਹੁਣ ਜੇ ਉਹ ਕੁੜੀ ਨੂੰ ਆਪਣੀ ਨੂੰ ਸਿਖਾ ਰਹੇ ਆ ਵੀ ਖੜਨਾ ਇਦਾਂ ਆ,
ਹਾਂ ਜੀ
ਡਾਈਨਿੰਗ ਤੇ ਇਸ ਤਰੀਕੇ ਨਾਲ ਆਉਣਾ ਹੈ ਤੇ ਕੁਰਸੀ ਤੈਂ ਨਹੀਂ ਹੱਥ ਲਾਉਣਾ,
ਹੂੰ।
ਤੈਂ ਖਿਆਲ ਰੱਖਣਾ, ਤੂੰ ਜਦੋਂ ਨੇੜੇ ਚੱਲ ਜਾਣਾ ਕੁਰਸੀ ਕਿਸੇ ਹੋਰ ਨੇ ਕੱਢਣੀ ਆ ਬਾਹਰ ਨੂੰ।
ਹੋਰ ਨਹੀਂ ਕੱਢਣੀ, ਠੀਕ ਹੈ ਜੀ।
ਮਤਲਬ ਇਦਾਂ ਇਦਾਂ ਪ੍ਰੋਟੋਕਾਲ ਆ ਉੱਥੇ ਵੀ ਪੁਲਿਸ ਨੂੰ ਕਿੱਦਾਂ ਮਿਲਣਾ, ਮਿਨਿਸਟਰ ਨੂੰ ਕਿੱਦਾਂ ਮਿਲਣਾ, ਪ੍ਰਾਈਮ ਮਿਨਿਸਟਰ ਨੂੰ ਕਿੱਦਾਂ ਮਿਲਣਾ, ਦੇ ਦੂਜੇ ਦੇਸ਼ ਦੇ ਰਾਜੇ ਨੂੰ ਕਿੱਦਾਂ ਮਿਲਣਾ, ਹਰੇਕ ਚੀਜ਼ ਸਿਖਾਈ ਜਾ ਰਹੀ ਆ।
ਪ੍ਰੋਟੋਕੋਲ। ਹੂੰ। ਹੂੰ। ਜੀ।
ਪਰ ਮੈਂ ਕਹਿੰਦਾ ਜੇ ਜੇ ਮੈਨੂੰ ਜਾਂ ਤੁਹਾਨੂੰ ਅਗਲੇ ਕਹਿਣ ਪਏ ਆ ਜਾ,
ਹੂੰ।
ਹੁਣ ਅਸੀਂ ਚੱਲ ਗਏ,
ਜੀ।
ਸਾਡੀ ਟ੍ਰੇਨਿੰਗ ਕਿੱਥੋਂ ਸ਼ੁਰੂ ਹੋਊਗੀ?
ਸਾਡੀ ਕਿੱਥੋਂ ਕਰਨੀ ਉਹਨਾਂ ਨੇ?
ਮਤਲਬ ਸਾਨੂੰ ਤਾਂ ਜਿਹੜੀ ਘੋੜਸਵਾਰੀ ਨਿੱਕੀਆਂ ਥੱਲਿਓਂ ਜਾਊਗੀ ਨਾ।
ਜੀ ਜੀ ਬਿਲਕੁਲ, ਊੜੇ ਆੜੇ ਤੋਂ ਸ਼ੁਰੂ ਕੀਤੀ ਜਾਊਗੀ।
ਹੁਣ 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 ਸਾਨੂੰ ਸਾਨੂੰ ਕਹਿਣ ਵੀ ਤੈਨੂੰ ਤੈਨੂੰ ਘੋੜਸਵਾਰੀ ਸਿੱਖਣੀ ਆ, ਤੈਨੂੰ ਉਹ ਤੋਂ ਪਹਿਲਾਂ ਪ੍ਰੈਕਟਿਸ ਕਰਨੀ ਪੈਣੀ ਹੈ ਵੀ ਤੂੰ ਅੱਧਾ ਘੰਟਾ ਦੌੜਿਆ ਕਰ ਇੱਥੇ।
ਹਾਂ।
ਹੁਣ ਮੈਂ ਕਹਾਂ ਵੀ
ਤੇ ਮੈਂ ਕਹੂੰਗਾ ਨਾ ਨਾ, ਮੈਂ ਤਾਂ ਬਾਦਸ਼ਾਹ, ਮੈਨੂੰ ਤਾਂ ਬਾਦਸ਼ਾਹ ਬਣਾਓ ਸਿੱਧਾ, ਉਹ ਗੱਲ ਕਰੋ ਤੁਸੀਂ।
ਤੂੰ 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 ਮੈਨੂੰ ਕਹਿਣੇ ਵਾਲਾ ਕੌਣ ਹੁੰਨਾ? ਮੈਂ ਤਾਂ ਜਾਣੀ ਮੈਂ ਤਾਂ ਅਸੀਂ ਤਾਂ ਬਾਦਸ਼ਾਹ ਹੁੰਨੇ ਆ
ਹਾਂ, ਸਾਡੇ ਇਤਿਹਾਸ ਦੇ ਗ੍ਰੰਥਾਂ ਵਿੱਚ ਲਿਖਿਆ ਹੋਇਆ ਵੀ ਅਸੀਂ ਕਾਣ ਨਾ ਕਿਸੀ ਕੀ ਰਾਖਤ, ਸ਼ਹਿਨਸ਼ਾਹ ਖੁਦ ਕੋ ਪਾਖਤ।
ਭਈ। ਹੁਣ ਜਾਣੀ ਮੈਂ ਕਿਹਾ ਦੇਖੋ ਗੁਰੂ ਗੋਬਿੰਦ Singh ਦੇ ਉੱਤੇ ਕਿੱਡਾ ਵੱਡਾ ਕਲੰਕ ਲਾ ਰਹੇ ਆ ਵੀ ਉਹ ਸਿੱਖ ਨੂੰ ਇਹ ਕਹਿ ਰਹੇ ਵੀ ਜਦੋਂ ਕਿਤੇ ਜਾਣਾ ਨਾ ਤੂੰ,
ਅਸੀਂ ਤਾਂ ਸ਼ਹਿਨਸ਼ਾਹ ਹੈ। ਹੂੰ।
ਜੇ ਤੂੰ ਕੰਪਨੀ 'ਚ ਜਾ ਕੇ ਜੌਬ ਲੈਣ ਲੱਗਾ, ਜਦੋਂ ਤੂੰ ਮੈਨੇਜਰ ਦੀ ਜੌਬ ਕਰਨੀ ਆ, ਜਦੋਂ ਤੈਨੂੰ ਟ੍ਰੇਨਿੰਗ ਦੇਣ ਲੱਗੇ, ਤੂੰ ਗਲ ਪੈ ਜਾਈਂ ਉਹਨਾਂ ਦੇ।
ਹਾਂ,
ਫਿਰ ਤੁਸੀਂ ਕੌਣ ਹੁੰਨੇ ਮੈਨੂੰ ਹੁਕਮ ਦੇਣ ਵਾਲੇ? ਮੈਂ ਤਾਂ ਮੈਨੇਜਰ ਆ।
ਮੈਂ ਤਾਂ ਮੈਨੇਜਰ। ਸਹੀ ਹੈ।
ਹੁਣ ਜਦ ਕਿ ਮੈਨੇਜਰ ਬਣਨ ਲਈ ਪਹਿਲਾਂ ਟ੍ਰੇਨਿੰਗ ਲੈਣੀ ਪੈਣੀ ਆ।
ਟ੍ਰੇਨਿੰਗ ਲੈਣੀ ਪੈਣੀ, ਬਸ ਹਾਂ ਇਹ ਗੱਲ ਪੁਆਇੰਟ ਤੇ ਇੱਥੇ ਹੀ ਕਰਨ ਲੱਗੇ ਸੀ। ਹਾਂਜੀ।
ਹੁਣ ਉਸ ਵੇਲੇ ਜਦੋਂ ਟ੍ਰੇਨਿੰਗ ਲੈਣ ਦੀ ਗੱਲ ਆਉਂਦੀ ਆ, ਉਦੋਂ ਅਸੀਂ ਕਹਿੰਦੇ ਬਾਦਸ਼ਾਹ,
ਹੂੰ।
ਅਗਲੇ ਕਹਿੰਦੇ ਬਾਦਸ਼ਾਹ ਬਣਨ ਲਈ ਤੈਨੂੰ ਇਸ ਪ੍ਰੋਸੈਸ ਵਿੱਚੋਂ ਲੰਘਣਾ ਪੈਣਾ। ਅਸੀਂ ਕਹਿੰਦੇ ਫੇਰ ਮੈਂ ਬਾਗੀ ਹੋ ਜਾਣਾ।
ਫੇਰ ਬਾਗੀ ਹੋ ਜਾਣਾ।
ਫਿਰ ਹੁਣ ਤੁਸੀਂ ਵਰਕਰ ਰੱਖਿਆ ਕੋਈ ਸਟੋਰ ਤੇ,
ਹਾਂਜੀ।
ਟਰੱਕ ਦਾ ਡਰਾਈਵਰ ਰੱਖਿਆ ਤੁਸੀਂ, ਉਹਨੂੰ ਜ਼ਿੰਮੇਵਾਰੀ ਦੇ ਦਿੱਤੀ ਤੁਸੀਂ ਵੀ ਹਫ਼ਤੇ 'ਚ ਇੱਕ ਵਾਰੀ ਟਰੱਕ ਧੋਣਾ ਤੈਂ।
ਜੀ। ਜੀ।
ਹੁਣ ਅਗਲਾ ਕਹੇ ਚਾਬੀ ਦੇ ਦੇ, ਟਰੱਕ ਮੈਂ ਚਲਾਉਂਗਾ, ਮੈਨੂੰ ਕਹਿਣਾ ਨਹੀਂ ਕੁਛ ਵੀ ਤੈਂ,
ਜੀ ਜੀ।
ਕਿਉਂਕਿ ਮੈਂ ਤਾਂ ਬਾਦਸ਼ਾਹ ਹਾਂ। ਜੇ ਫਿਰ ਤੂੰ ਮੈਨੂੰ ਕਿਹਾ ਫਿਰ ਮੈਂ ਬਾਗੀ ਹੋ ਜਾਣਾ।
ਤੇ ਨਿਆਣੇ ਵੀ ਇਦਾਂ ਕਰਦੇ ਨਾ ਘਰਾਂ ਦੇ ਵਿੱਚ, ਮੈਨੂੰ ਮੋਟਰਸਾਈਕਲ ਦਿਓ, ਮੋਟਰਸਾਈਕਲ ਦਿਓ, ਮੈਂ ਚਲਾਣਾ ਮੈਂ।
ਵਿਗੜੇ ਹੋਏ।
ਉਹ ਕਹਿੰਦਾ ਨਹੀਂ ਨਹੀਂ, ਤੇਰੇ ਤੇਰੇ ਕੋਲ ਲਾਇਸੈਂਸ ਨਹੀਂ, ਤੇਰੇ ਤੂੰ ਮਾਰੂੰਗਾ ਕਿਤੇ ਨਹੀਂ ਮੈਂ। ਉਹ ਫਿਰ ਜਦੋਂ ਕੀ ਕਰਦੇ ਕਿ ਜਦੋਂ ਪਿਓ ਘਰ ਨਹੀਂ ਹੁੰਦਾ, ਮਾਂ ਤੋਂ ਚਾਬੀ ਲੈ ਜਾਂਦੇ ਆ, ਫਿਰ ਮੁੜ ਕੇ ਲੱਤ ਟੁੱਟੀ ਹੁੰਦੀ ਜਾਂ ਮੋਟਰਸਾਈਕਲ ਠੋਕਿਆ ਹੁੰਦਾ ਕਿਤੇ, ਹਨਾ।
ਹੂੰ ਹੂੰ ਨਾ ਫਿਰ ਦੂਜੀ ਗੱਲ ਇਹ, ਜਿਹੜੇ ਨਾ ਸਿੱਖਣ ਵੇਲੇ ਨਹੀਂ ਸੁਣਦੇ,
ਹਾਂਜੀ।
ਉਹ ਗਲਤੀ ਕਰਨ ਤੋਂ ਬਾਅਦ ਵੀ ਨਹੀਂ ਸੁਣਦੇ।
ਨਹੀਂ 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 ਸੁਣਦੇ, ਸਹੀ ਗੱਲ ਹੈ ਜੀ।
ਉਸ ਵੇਲੇ ਵੀ ਕਹਿੰਦੇ ਵੀ ਮੇਰੀ ਮੇਰੀ ਲੱਤ ਟੁੱਟੀ ਹੋਈ ਤੂੰ ਲੈਕਚਰ ਕਰੀ ਜਾਂਦਾ।
ਭਾਜੀ ਮੈਂ
ਬੰਦਾ ਕਹਿੰਦਾ
ਭਾਜੀ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਜਿੱਦਾਂ ਹੁਣ ਤੁਸੀਂ ਗੱਲ ਕਰਦੇ ਨਾ ਵੀ ਇੱਕ ਇਹ ਗੱਲ ਬੜੀ ਵਧੀਆ ਤੁਹਾਡੀ, ਬੜਾ ਮਤਲਬ ਠੋਸ ਪੁਆਇੰਟ ਹੈ। ਉਹ ਉਹਨਾਂ ਨੂੰ ਅਹਿਸਾਸ ਹੀ ਨਹੀਂ ਵੀ ਮੈਂ ਗਲਤੀ ਕੀਤੀ ਹੈ। ਜਿੱਦਾਂ ਕਿ ਸਨੀ ਨੂੰ ਅਹਿਸਾਸ ਹੀ ਨਹੀਂ ਹੈ ਵੀ ਪਹਿਲੇ ਉਹਦਾ ਪਿਓ ਹੈਗਾ, ਮਾਂ ਹੈਗੀ, ਉਹਦੀ ਘਰ ਵਾਲੀ ਹੈਗੀ, ਉਹਦੇ ਬੱਚੇ ਹੈਗੇ ਆ, ਉਹਨੂੰ ਅਹਿਸਾਸ ਹੀ ਨਹੀਂ ਵੀ ਮੈਂ ਆਪ ਉਹਨਾਂ ਨੂੰ ਕਿੱਥੇ ਤੱਕ ਛੱਡ ਕੇ ਆਇਆ, ਕੀ ਕਰ ਦਿੱਤਾ। ਮੁੜ ਕੇ ਆ ਕੇ ਫਿਰ ਉੱਥੇ ਉਹਨੇ ਉਹੀ ਕੰਮ ਕਰ ਦਿੱਤਾ, ਹਨਾ। ਤੁਸੀਂ ਸੋਚੋ ਵੀ ਉਹ ਸਨੀ ਜਿਹੜਾ ਹੈਗਾ ਉਹਦਾ ਪਾਲਣ ਪੋਸ਼ਣ ਕਿੱਦਾਂ ਦਾ ਹੋਇਆ ਹੋਣਾ, ਕਿੱਦਾਂ ਦੀਆਂ ਉਹਨੇ ਕਥਾਵਾਂ ਸੁਣੀਆਂ ਹੋਣੀਆਂ, ਕਿੱਦਾਂ ਦੇ ਉਹਨੇ ਲੈਕਚਰ ਸੁਣੇ ਹੋਣੇ, ਕਿੱਦਾਂ ਦੀ ਉਹਨੇ ਗੱਲਾਂ ਕੀ ਸੁਣੀਆਂ ਹੋਣੀਆਂ, ਜਿਹੜਾ ਹਜੇ ਤੱਕ ਵੀ ਉਹਦਾ ਇੰਨਾ ਫਰਸਟ੍ਰੇਟਡ ਹੋਇਆ। ਤੇ ਮੁੜ ਕੇ ਬਾਹਰਲੇ ਆ ਜਿਹੜੇ ਉਹ ਵਾਰਾਂ ਬਣਾ ਕੇ ਉਹਨੂੰ ਉਤਸ਼ਾਹਿਤ ਕਰ ਰਹੇ ਹੋਰ ਮੁੰਡਿਆਂ ਨੂੰ ਵੀ ਤੁਸੀਂ ਫਸੋ ਜਾ ਕੇ, ਇਦਾਂ ਬਣੋ ਕੌਮ ਦੇ ਯੋਧੇ।
ਜਾਣੀ ਉਹ ਕਹਿੰਦੇ ਵੀ ਜਦੋਂ ਕੋਈ ਬੰਦਾ ਗਲਤੀ ਕਰਦਾ ਨਾ,
ਜੀ
ਉਦੋਂ ਇੰਨੀ ਤਕਲੀਫ ਨਹੀਂ ਦਿੰਦਾ ਤੁਹਾਨੂੰ ਜਿੰਨੀ ਉਹ ਗਲਤੀ ਕਰਨ ਤੋਂ ਬਾਅਦ ਉਹਨੂੰ ਡਿਫੈਂਡ ਕਰਨ ਲੱਗਾ ਦਿੰਦਾ ਆ।
ਹਾਂ, ਡਿਫੈਂਡ ਕਰਨ ਲੱਗਾ ਦਿੰਦਾ। ਜਾਂ ਜਦੋਂ ਤੁਸੀਂ ਗੱਲ ਕਰਦੇ ਸੀ ਉਹ ਦੁੱਧ ਪੀਂਦਾ ਸੀ ਬੰਦਾ ਤੁਹਾਡਾ ਇੱਥੇ ਸਟੋਰ 'ਚ ਕਿਤੇ, ਉਹ ਕਹਿੰਦਾ ਮੈਂ ਤਾਂ ਪੀਤਾ ਹੀ ਨਹੀਂ ਕਦੀ, ਮੈਂ ਨਹੀਂ ਪੀਂਦਾ।
ਹੂੰ ਹੂੰ
ਉਹ ਕਹਿੰਦੇ ਆਹ ਦੇਖ ਕੈਮਰੇ 'ਚ, ਲੈ ਇਹ ਤਾਂ ਉਦਾਂ ਹੀ ਬਣਾ।
ਉਹ ਕਹਿੰਦਾ ਨਹੀਂ ਨਹੀਂ, ਉਹ ਜਿਹੜੀ ਜਦੋਂ ਜਦੋਂ ਨਾ ਤਾਂ ਤੁਸੀਂ ਜੇ ਆਮ ਹਾਲਤਾਂ 'ਚ ਗੱਲ ਕਰਨ ਲੱਗਦੇ ਨਾ ਤਾਂ ਅਗਲਾ ਉਸ ਵੇਲੇ ਗੱਲ ਸੁਣਦਾ, ਪਹਿਲਾਂ ਇਹਦੀ ਕੀ ਲੋੜ ਆ।
ਬਸ ਇਹੀ। ਹਾਂਜੀ ਮੈਂ ਹੂੰ
ਹੁਣ ਜੇ ਤੁਸੀਂ ਡਰਾਈਵਰ ਨੂੰ ਕਿਹਾ ਵੀ ਦੇਖ ਟਰੱਕ ਇੱਦਾਂ ਇੱਦਾਂ ਦੇਖ ਵੀ ਯੂ ਟਰਨ ਨਹੀਂ ਮਾਰੀਦੀ ਹੁੰਦੀ, ਇੱਦਾਂ ਇੱਦਾਂ ਨਹੀਂ ਮੋਟਰਵੇ ਤੇ ਪਾਰਕ ਨਹੀਂ ਕਰੀਦਾ ਹੁੰਦਾ, ਉਹ ਕਿ ਮੈਂ ਨਿਆਣਾ ਮੈਨੂੰ ਪਤਾ ਨਹੀਂ ਹੈਗਾ।
ਜੀ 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 ਹੂੰ
ਅੱਛਾ, ਜਦੋਂ ਉਹਨੂੰ ਯੂ ਟਰਨ ਮਾਰ ਲਈ ਐਕਸੀਡੈਂਟ ਹੋ ਗਿਆ, ਜੇ ਤੁਸੀਂ ਗੱਲ ਕਰ ਪਏ ਦੇਖ ਇੱਦਾਂ ਤੇ ਲੈ ਹੁਣ ਜਾਣੀ ਮੇਰੀ ਲੱਤ ਟੁੱਟੀ ਹੋਈ ਤੂੰ ਲੈਕਚਰ ਕਰੀ ਜਾਂਦਾ।
ਜੀ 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 ਬਿਲਕੁਲ।
ਬੰਦਾ ਕਹਿੰਦਾ ਵੀ ਨਾ ਤਾਂ ਤੂੰ ਨਾ ਤਾਂ ਤੂੰ ਪਹਿਲਾਂ ਸੁਣਦਾ ਸੀ,
ਜਾਂ ਫਿਰ ਕਹਿੰਦੇ ਜਾਂ ਹੂੰ
ਨਾ ਹੁਣ ਹੁਣ ਸੁਣ ਰਿਹਾ ਵੀ ਗੱਲ ਕਿਹੜੇ ਵੇਲੇ ਤੇਰੇ ਨਾਲ ਕਰੀਏ।
ਜੀ। ਇਹ ਨਾ ਰੇਡੀਓ ਦੇ ਉੱਤੇ ਇੱਕ ਗੱਲ ਕਰ ਰਿਹਾ ਸੀਗਾ, ਡਰਾਈਵਰ ਸੀਗਾ, ਉਹ ਕਹਿੰਦਾ ਮੈਨੂੰ ਤੀਹ ਸਾਲ ਹੋ ਗਏ, ਚਾਲੀ ਸਾਲ ਡਰਾਈਵਰੀ ਕਰਦੇ ਨੂੰ, ਕਹਿੰਦਾ ਮੈਨੂੰ ਪੁਲਿਸ ਨੇ ਟਿਕਟ ਦੇ ਦਿੱਤੀ, ਹੈ ਨਾ।
ਹੂੰ ਹੂੰ
ਕਹਿੰਦੇ ਟਿਕਟ ਕਾਹਤੋਂ ਦਿੱਤੀ? ਕਹਿੰਦੇ ਓਵਰ ਸਪੀਡ ਸੀਗਾ। ਕਹਿੰਦਾ ਜਦੋਂ ਪੁਲਿਸ ਵਾਲਾ ਆਇਆ ਤਾਂ ਉਹ ਮੈਨੂੰ ਕਹਿ ਰਿਹਾ ਸੀ ਵੀ ਤੂੰ ਓਵਰ ਸਪੀਡ ਹੈ, ਤਾਂ ਉਹਨੂੰ ਕਹਿੰਦਾ ਮੈਂ ਉਹਨੂੰ ਕਹਿ ਦਿੱਤਾ ਵੀ ਹਾਂ ਮੈਂ ਓਵਰ ਸਪੀਡ ਸੀ, ਪਰ ਇੰਨੀ ਓਵਰ ਸਪੀਡ ਨਹੀਂ ਸੀ, ਹੈ ਨਾ।
ਹੂੰ ਹੂੰ
ਪੁਲਿਸ ਵਾਲੇ ਨੇ ਉਹਨੂੰ ਪਚਾਸੀ ਦੇ ਲਿਖ ਕੇ ਸਪੀਡ ਓਵਰ ਸਪੀਡ ਦੀ ਟਿਕਟ ਦੇ ਦਿੱਤੀ, ਹੈ ਨਾ।
ਹੂੰ
ਕਹਿੰਦੇ ਇਹ ਤਾਂ ਗਲਤ ਕੀਤਾ ਉਹਨੇ ਵੀ ਮੇਰੇ ਟਰੱਕ ਨੂੰ ਤਾਂ ਲੱਗਿਆ ਹੋਇਆ ਪੈਂਹਠ ਦੇ ਉੱਤੇ ਜਾਂ ਪਝੱਤਰ ਦੇ ਉੱਤੇ ਗਵਰਨਰ, ਉਹ ਜਾ ਹੀ ਨਹੀਂ ਸਕਦਾ ਅੱਗੇ।
ਹੂੰ ਹੂੰ
ਭਾਜੀ ਉਹ ਬੰਦਾ ਝੂਠ ਬੋਲ ਰਿਹਾ ਸੀ,
ਹੂੰ
ਕਿਉਂਕਿ ਮੇਰੇ ਟਰੱਕ ਤੇ ਵੀ ਗਵਰਨਰ ਲੱਗਿਆ ਹੋਇਆ, ਹਨਾ।
ਹੂੰ ਹੂੰ
ਮੇਰਾ ਟਰੱਕ ਪੈਂਹਠ ਤੋਂ ਉੱਪਰ ਨਹੀਂ ਜਾਂਦਾ, ਜੇ ਉਹਨੂੰ ਮੈਂ ਜ਼ੋਰ ਪਾ ਕੇ ਸਤਾਹਠ ਤੇ ਲੈ ਜਾਊਂਗਾ, ਹਨਾ, ਖਿੱਚ ਦੂ ਕੇ ਤਾਂ ਇੰਨੇ ਦੋ ਕੁ ਪੁਆਇੰਟ ਤਿੰਨ ਪੁਆਇੰਟ ਉੱਪਰ ਚੱਲ ਜਾਂਦਾ।
ਆ ਹੂੰ ਆ
ਤੇ ਜਦੋਂ ਉਹ ਹਿੱਲ ਡਾਊਨ ਹਿੱਲ ਤੇ ਜਾ ਰਿਹਾ ਨਾ, ਉਦੋਂ ਗਵਰਨਰ ਕੰਮ ਨਹੀਂ ਕਰਦਾ, ਉਹ ਪਝੱਤਰ ਅੱਸੀ ਦੀ ਸਪੀਡ ਤੇ ਚੱਲ ਜਾਂਦਾ, ਜਿੱਦਾਂ ਸਪੀਡ ਆਈ ਜਾਂਦੀ ਹੈ, ਹਨਾ, ਉਹ ਰੇੜ ਬਣੀ ਜਾਂਦੀ,
ਹੂੰ ਆ ਉਹ ਆਪਣੇ ਆਪ ਹੀ ਜਾ ਰਿਹਾ, ਉਹ ਤਾਂ ਰੇਸ ਥੋੜ੍ਹਾ ਦੇ ਰਹੇ ਤੁਸੀਂ।
ਰੇਸ ਦੇਣੀ ਨਹੀਂ ਪੈ ਰਹੀ। ਉਹ ਤਾਂ ਜਿੱਥੇ ਗਵਰਨਰ ਲੱਗਿਆ ਹੋਇਆ ਉਹ ਤਾਂ ਉਹਨੂੰ ਖਤਮ ਕਰ ਦਿੰਦਾ, ਕੱਟ ਦਿੰਦਾ, ਉਹ ਇੰਨਾ ਜ਼ੋਰ ਪੈਂਦਾ, ਜੇ ਲੋਡਡ ਆ ਤਾਂ ਹੋਰ ਜ਼ਿਆਦਾ ਪੈਣਾ, ਹਨਾ।
ਆਹ
ਤੇ ਉਹ ਕਹਿ ਰਿਹਾ ਵੀ ਲੈ ਦੱਸ ਮੈਨੂੰ ਟਿਕਟ ਦੇ ਦਿੱਤੀ, ਇਹ ਤਾਂ ਧੱਕਾ ਕੀਤਾ।
ਹੂੰ
ਸੋ ਸੋ ਮੈਂ ਇਹੀ ਗੱਲ ਕਹਿੰਦਾ ਭਾਜੀ ਵੀ ਜਿਹੜੀ ਬਾਗੀ ਜਾਂ ਬਾਦਸ਼ਾਹ ਵਾਲੀ ਗੱਲ ਹੈ ਨਾ, ਉਹ ਸਾਨੂੰ ਅਜੇ ਕੁਛ ਪੱਲੇ ਨਹੀਂ ਪੈ ਰਹੀ ਇਹ, ਕਿਉਂਕਿ ਇਹ ਸਮਾਂ ਬਹੁਤ ਸੈਂਕੜੇ ਸਾਲ ਪਹਿਲਾਂ ਲੰਘ ਚੁੱਕਾ।
ਹੂੰ ਹੂੰ ਹੂੰ। ਆਹ
ਇਹ ਹੁਣ ਇਹ ਗੱਲ ਨਹੀਂ ਚੱਲਣੀ। ਸਿਰਫ ਜੇ ਬਾਗੀ ਦੀ ਤਬੀਅਤ ਨੂੰ ਦੇਖਣਾ ਨਾ, ਤੇ ਫਿਰ ਭਿੰਡਰਾਂ ਵਾਲੇ ਸੰਤ ਦੀ ਜਾਂ ਭਿੰਡਰਾਂ ਵਾਲੇ ਦੇ ਜੋ ਜੋ ਸੰਘਰਸ਼ ਹੋਇਆ ਉਹਨੂੰ ਦੇਖ ਕੇ ਤੇ ਉਹਦਾ ਜੋ ਅੰਜਾਮ ਹੋਇਆ ਉਹਨੂੰ ਵੀ ਅਬਜ਼ਰਵ ਕਰਨਾ ਪੈਣਾ। ਉਹ ਦੇਖ ਲਓ ਭਾਈ ਉਹਦਾ ਅੰਜਾਮ ਕੀ ਹੈ। ਹਾਂ, ਇਹ ਕਹਿ ਸਕਦੇ ਆ ਵੀ ਹਾਂ ਭਿੰਡਰਾਂ ਵਾਲਾ ਸੰਤ ਆਪ ਤਾਂ ਚਲਾ ਗਿਆ, ਕੋਈ ਨਹੀਂ, ਉਹਦੀ ਔਲਾਦ ਤਾਂ ਸੌ- ਸੌਖੀ ਹੈ ਨਾ, ਇਹ ਕਹਿ ਦੇਣਗੇ ਏਦਾਂ ਹਨਾ।
ਆਹ ਇਹ ਫੇ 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 ਵਧੀਆ, ਫੇ ਲੱਗੇ ਰਹੋ।
ਫੇਰ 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 ਲੱਗੇ ਰਹੋ।
ਆਹ।
ਫਿਰ ਫਿਰ ਜਿਹੜਾ ਸਨੀ ਹੈ ਉਹ ਹੁਣ ਧੁੰਦਾ ਉਹਦੀ ਪ੍ਰੇਜ਼ ਕਰ ਰਿਹਾ ਹੈ ਨਾ ਭਾਜੀ। ਇਹਨੂੰ ਤਕਲੀਫ ਪਤਾ ਕੀ ਹੈ ਧੁੰਦੇ ਨੂੰ?
ਹੂੰ।
ਧੁੰਦੇ ਨੂੰ ਇਹ ਜਦੋਂ ਨਾ ਇਹਨੇ ਅੱਠ ਕੁ ਸਾਲ ਪਹਿਲਾਂ ਗੱਲ ਕੀਤੀ ਸੀ ਤੇ ਉਦੋਂ ਰੌਲਾ ਪੈਂਦਾ ਸੀ ਇਦਾਂ ਦਾ ਹੀ ਕੁਛ ਗੁਰਬਖਸ਼ Singh ਵਰਗਾ ਜਾਂ ਹੋਰ ਹਨਾ, ਤੇ ਟਕਸਾਲੀਆਂ ਦੇ ਨਾਲ ਪੂਰਾ ਇਹਦਾ ਕਾਟੋ ਕਲੇਸ਼ ਚੱਲਦਾ ਸੀਗਾ।
ਆਹ। ਹੂੰ।
ਤੇ ਇੱਥੇ ਅਮਰੀਕਾ 'ਚ ਵੀ ਆਇਆ ਸੀ ਤੇ ਅਮਰੀਕਾ ਦੇ ਵਿੱਚ ਜਿੰਨੇ ਵੀ ਮੋਟੇ ਮੋਟੇ ਟਕਸਾਲੀ ਹੈ ਨਾ ਵੱਡੇ Singh, ਉਹ ਕਹਿੰਦੇ ਸੀ ਵੀ ਅਸੀਂ ਇਹਨੂੰ ਕਥਾ ਨਹੀਂ ਕਰਨ ਦੇਣੀ। ਤੇ ਸਾਡੇ ਵਾਲਾ ਬੰਦਾ ਸੀ ਇੱਕ, ਕਹਿੰਦਾ ਆ ਜਾਓ, ਜਿਹੜਾ ਆਊਗਾ ਤਾਂ ਮੇਰੇ ਕੋਲ ਵੀ ਹੈਗੀ ਟਰੈਸ ਪਾਰ ਪਾਸ ਕਰਕੇ ਤੇ ਗੋਲੀ ਲੰਘਾਉ ਸਿੱਧੀ ਅੰਦਰ ਦੀ ਹਨਾ, ਜਿਹੜਾ ਆਇਆ ਸਾਡੇ ਇੱਥੇ ਹਨਾ ਕਥਾ ਕਰਨ ਜੇ ਰੋਕਣ ਵਾਸਤੇ, ਉਹਨੇ ਏਦਾਂ ਕਹਿ ਦਿੱਤਾ।
ਹੂੰ। ਆਹ। ਹੂੰ ਹੂੰ
ਤੇ ਮੁੜ ਕੇ ਧੁੰਦੇ ਨੇ ਪਤਾ ਗੱਲ ਕੀ ਕੀਤੀ, ਕਹਿੰਦਾ ਜੀ ਮੈਂ ਤਾਂ ਆਪਣੀ ਜਿਹੜੀ ਮੇਰੀ ਧੀ ਹੈ, ਲੜਕੀ ਹੈ, ਉਹਦੇ ਬਾਰੇ ਕਿਸੇ ਨੂੰ ਨਹੀਂ ਦੱਸਦਾ ਵੀ ਉਹ ਕਿਹੜੇ ਯੂਨੀਵਰਸਿਟੀ 'ਚ ਕਿਹੜੇ ਕਾਲਜ 'ਚ ਪੜ੍ਹਦੀ, ਅਸੀਂ ਤਾਂ ਲੁਕ ਛਿਪ ਕੇ ਉਹਨਾਂ ਨੂੰ ਪੜ੍ਹਾ ਰਹੇ ਹਾਂ
ਹੂੰ।
ਹਨਾ। ਹੁਣ ਕਿੰਨਾ ਖੌਫ ਪਿਆ ਹੋਇਆ, ਹੁਣ ਇਹਦੇ ਤੇ ਖੌਫ ਕਾਹਦਾ ਹੋਊਗਾ ਭਾਜੀ ਜਿਹੜਾ ਇੱਥੇ ਇੰਨਾ ਗਰਕ ਗਏ ਹਨਾ।
ਉਹ ਨਹੀਂ ਨਹੀਂ, ਪਤਾ ਕੀ ਗੱਲ ਆ, ਹੁਣ ਜਦੋਂ ਨਾ ਇਹ ਸਾਡੇ ਵਿਰੋਧ ਵਿੱਚ ਖੜਿਆ
ਹਾਂ
ਖੜਿਆ ਨਹੀਂ, ਮਤਲਬ ਜਦੋਂ ਹੁਣ ਅਸੀਂ ਜਵਾਬ ਦੇ ਦਿੱਤਾ।
ਜੀ, ਆਹ ਤੁਸੀਂ ਰੱਦ ਕਰਤਾ ਉਹਨੂੰ, ਸਿੱਟ ਤਾ ਸੁਣਕਤਾ।
ਅੱਛਾ, ਹੁਣ ਹੁਣ ਇਹਨਾਂ ਲਈ ਪੰਗਾ ਕੀ ਪੈ ਗਿਆ ਵੀ ਜਿਨ੍ਹਾਂ ਦੀ ਚੁੱਕਣਾ 'ਚ ਆ ਕੇ ਹੀ ਨਹੀਂ ਪੰਗਾ ਲਿਆ,
ਹੂੰ।
ਪਤਾ ਇਹਨਾਂ ਨੂੰ ਲੱਗ ਗਿਆ ਵੀ ਉਹਨਾਂ ਦੀ ਔਕਾਤ ਹੈ ਨਹੀਂ,
ਜੀ।
ਵੱਡੇ ਗੁਰਦੁਆਰੇ ਤਾਂ ਬਿਠਾਉਣਾ ਨਹੀਂ ਉਹਨੂੰ, ਉਹ ਆਪ ਕਿਸੇ ਗੁਰਦੁਆਰੇ 'ਚ ਨਹੀਂ ਬੈਠੇ ਵਿਚਾਰੇ।
ਹੂੰ।
ਉਹ ਤਾਂ ਜਿਹਨੀ ਇਹਨੂੰ ਚੁੱਕਣਾ ਦਿੱਤੀ ਹੈ ਉਹ ਤਾਂ ਆਪ ਦੂਜਿਆਂ ਦੀ ਮਿਹਰ ਦੇ ਉੱਤੇ ਆ,
ਜੀ।
ਜਾਂ ਟਕਸਾਲੀਆਂ ਦੇ ਪੈਰ ਫੜਨੇ ਪੈਣੇ, ਜਾਂ ਕਿਸੇ ਦੂਖ ਨਿਵਾਰਨ ਵਾਲੇ ਦੇ, ਜਾਂ ਕਾਂਗਰਸੀਆਂ ਦੇ,
ਹੂੰ।
ਜਾਂ ਬੰਟੀ ਨੂੰ ਕਹਿਣਾ ਪੈਣਾ ਵੀ ਲਵਾਓ।
ਜੀ ਜੀ।
ਹੁਣ ਜਿੱਥੇ ਕਹਿਣਗੇ ਜਿਹਦੀ ਏਅਰਪੋਰਟ ਤੋਂ ਲਿਆਉਣਾ ਆ, ਉਹਨੇ ਫਿਰ ਜਦੋਂ ਗੱਲ ਕਰਨੀ ਆ, ਕਿਉਂਕਿ ਦੇਖੋ ਮੈਂ ਨਾ ਪੰਜਾਬੀਆਂ ਨੂੰ ਜਾਣਦਾ, ਉਹਨਾਂ ਨੂੰ ਇੰਨੀ ਸੈਂਸ ਨਹੀਂ ਹੁੰਦੀ।
ਜੀ।
ਜੇ ਹੁਣ ਅਸੀਂ ਆ, ਮੰਨ ਲਓ ਸਾਡੇ ਕੋਲ ਕੋਈ ਬੰਦਾ ਟਕਸਾਲ ਤੋਂ ਗੁੱਸੇ ਹੋ ਕੇ ਆ ਕੇ ਬੈਠੇ,
ਜੀ।
ਅਸੀਂ ਕਦੇ ਵੀ ਉਹਦੇ ਨਾਲ ਇੱਦਾਂ ਸਿੱਧੀ ਇੱਦਾਂ ਨਹੀਂ ਗੱਲ ਕਰਨ ਲੱਗ ਪਈਦੀ ਵੀ ਦੇਖੋ ਜੀ Dasam Granth ਨੂੰ ਇੱਦਾਂ, ਉਹਦੇ ਬਾਰੇ ਇੱਦਾਂ ਅਖੰਡ ਪਾਠ ਕਰੀ ਜਾਂਦੇ ਆ, ਕਿਉਂਕਿ ਸਾਡੇ ਦਿਮਾਗ ਵਿੱਚ ਹੁੰਦਾ ਵੀ ਬੰਦਾ ਉਹਨਾਂ ਨਾਲੋਂ ਗੁੱਸੇ ਹੋ ਕੇ ਜ਼ਰੂਰ ਆਇਆ ਆ,
ਹਾਂ, ਵਿਚਾਰਧਾਰਾ ਇਹਦੀ ਕੋਈ ਉੱਥੇ ਹੀ ਖੜੀ ਹੈ।
ਪਰ ਇਹ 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 ਨਹੀਂ ਹੈਗਾ ਵੀ ਇਹ ਇਹ ਪੋਲੀਟੀਕਲੀ ਗੁੱਸੇ ਹੋ ਗਿਆ ਉਹਨਾਂ ਨਾਲੋਂ।
ਜੀ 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 ਜੀ।
ਹੁਣ ਜੇ ਅਸੀਂ ਸੂਰਜ ਪ੍ਰਕਾਸ਼ ਬਾਰੇ, Dasam Granth ਬਾਰੇ ਗੱਲ, ਜਾਂ ਤਾਂ ਇਹ ਡਰਾਮਾ ਕਰੂਗਾ ਸਾਡੇ ਕੋਲ,
ਹੂੰ।
ਜਾਂ ਅੰਦਰੋਂ ਦੁਖੀ ਹੋਊਗਾ,
ਜੀ।
ਫਿਰ ਉਸ ਵੇਲੇ ਅਸੀਂ ਸਾਂਝੀ ਜਿਹੀ ਗੱਲ ਕਰੀਦੀ ਆ।
ਹੂੰ।
ਤੇ ਉਸ ਵੇਲੇ ਹੁਣ ਅਸੀਂ ਸਟੇਟਮੈਂਟ ਇੱਦਾਂ ਦੇਣੀ ਹੁੰਦੀ ਵੀ ਦੇਖੋ ਜੀ, ਜਿੱਦਾਂ ਮਰਜ਼ੀ ਆ, ਵੀ ਵਿਚਾਰਾਂ ਦਾ ਫਰਕ ਤਾਂ ਹੁੰਦਾ,
ਜੀ।
ਪਰ ਜਿਹੜਾ ਇਹ ਸਰੀਰਕ ਧੱਕਾ ਕਰ ਰਹੇ ਆ, ਬਾਦਲਾਂ ਦੇ ਹੱਥਾਂ 'ਚ ਖੇਡ ਰਹੇ ਆ ਭਾਜਪਾ ਦੇ, ਇਹ ਥੋੜ੍ਹਾ ਠੀਕ ਆ।
ਹੂੰ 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 ਹੂੰ।
ਇੱਕ ਕਾਮਨ ਗਰਾਊਂਡ ਦੇ ਉੱਤੇ ਗੱਲ ਕਰ ਲਓ ਜਿੱਥੇ ਅਗਲੇ ਨੂੰ ਤਕਲੀਫ ਵੀ ਨਾ ਹੋਵੇ, ਅਗਲਾ ਹੰਗਾਰਾ ਵੀ ਦੇ ਦੇਵੇ।
ਇਹ ਆ ਬਿਲਕੁਲ ਜੀ। ਉਹ ਕ- ਉਹ ਆਪ ਉਹਦੇ ਮੂੰਹ ਤੋਂ ਕਹਾਓ ਨਾ ਵੀ ਹੁਣ ਜਦੋਂ ਦਮਦਮੀ ਟਕਸਾਲ ਦਾ ਮੁਖੀ ਇੱਕ ਤਾਂ ਕਾਂਗਰਸ ਦਾ ਏਜੰਟ ਬਣ ਗਿਆ ਸੀਗਾ, ਹੁਣ ਦੂਸਰਾ ਭਾਜਪਾ ਦਾ ਏਜੰਟ ਬਣ ਗਿਆ, ਤੇ ਸਿਮਿਲਰ ਹੀ ਹੈ ਫਿਰ।
ਹਾਂ ਹਾਂ ਨਹੀਂ, ਉੱਥੇ ਵੀ ਮੈਂ ਕਹਿੰਦਾ ਹੋ ਸਕਦਾ ਅਗਲਾ ਭਿੰਡਰਾਂ ਵਾਲੇ ਨੂੰ ਵਧੀਆ ਮੰਨਦਾ ਹੋਵੇ।
ਅਹ ਨਹੀਂ ਠੀਕ ਆ, ਉਹ ਤਾਂ ਮੈਂ ਗੱਲ ਕਰ
ਜੇ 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 ਤੁਸੀਂ ਜੇ ਤੁਸੀਂ ਅਗਲੇ ਨੂੰ, ਜੇ ਅਸੀਂ ਇਹ ਕਹੀਏ ਵੀ ਦੇਖੋ ਜੀ ਭਈ ਉੱਨੀ ਇੱਕੀ ਦੇ ਫਰਕ ਨਾਲ ਭਿੰਡਰਾਂ ਵਾਲੇ ਨਾਲ ਵਿਰੋਧ ਹੈਗਾ, ਪਰ ਇੱਕ ਗੱਲ ਤਾਂ ਹੈਗੀ ਨਾ ਵੀ ਡਟ ਕੇ ਸਰਕਾਰ ਮੂਹਰੇ ਖੜ ਗਿਆ। ਪਰ ਧੁੰਮਾ ਤਾਂ ਹੁਣ ਬਾਦਲਾਂ ਮੂਹਰੇ ਥਾਲੀ ਚੱਕ ਕੇ ਫਿਰੀ ਜਾਂਦਾ, ਭਾਜਪਾ ਕੋਲ ਬਹਿ ਗਿਆ, ਉੱਥੇ ਤਾਂ ਉਹ ਵੀ ਮੁਨਕਰ ਨਹੀਂ ਹੋ ਸਕਦਾ।
ਜੀ ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂ ਠੀਕ ਹੈ। ਹਾਂ, ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਹੁਣ ਜੇ ਤੁਸੀਂ ਹੁਣ ਇਹ ਜਿਹੜੇ ਇਹ ਆ, ਇਹ ਲਾਣਾ ਹੈ, ਪਤਾ ਕੀ ਕਰਦੇ ਆ ਇਹ?
ਜੀ।
ਜੇ ਮੰਨ ਲਓ ਰਣਜੋਤ Singh ਗਿਆ ਸਾਡੇ ਨਾਲ ਗੁੱਸੇ ਹੋ ਕੇ,
ਹੂੰ।
ਇਹਨਾਂ ਨੂੰ ਇਹਨੇ ਇਹ ਦੇਖ ਲਿਆ ਵੀ Harnek ਹੁਣਾਂ ਨਾਲ ਗੁੱਸੇ ਹੋਇਆ, ਪਰ ਇਹ ਚੇਤਾ ਭੁਲਾਤਾ ਵੀ ਇਹ ਪ੍ਰੋਫੈਸਰ ਦਰਸ਼ਨ Singh ਦਾ ਬਹੁਤ ਵੱਡਾ ਸਪੋਰਟਰ ਆ।
ਹਾਂ
ਪ੍ਰੋਫੈਸਰ ਦਰਸ਼ਨ Singh ਨੂੰ ਅਕਾਲ ਤਖਤ ਤੋਂ ਛੇਕਿਆ ਹੋਇਆ ਆ।
ਜੀ।
ਹੁਣ ਰਣਜੋਤ Singh ਉਹਦਾ ਸਪੋਰਟਰ ਆ, ਇਹਦਾ ਮਤਲਬ ਅਕਾਲ ਤਖਤ ਦੇ ਜਥੇਦਾਰ ਦੇ ਵਿਰੁੱਧ ਆ।
ਜੀ।
ਹੁਣ ਅਸੀਂ ਇਹਨੂੰ ਵਰਤਣਾ ਆ Harnek ਦੇ ਵਿਰੁੱਧ।
ਹੂੰ ਹੂੰ ਹੂੰ।
ਹੁਣ ਜੇ ਅਸੀਂ ਇਹਨੂੰ ਇਹ ਕਹਾਂਗੇ ਵੀ ਦੇਖੋ ਜੀ Harnek ਦਾ ਅਕਾਲ ਤਖਤ ਦੇ ਜਥੇਦਾਰ ਦੇ ਵਿਰੁੱਧ ਬੋਲੀ ਜਾਂਦਾ,
ਹੂੰ।
ਫੇਰ ਤਾਂ ਹਾਸੋ ਹੀ ਨਹੀਂ ਬਣਨੀ। ਉਹ ਤਾਂ ਰਣਜੋਤ Singh ਵੀ ਬੋਲਦਾ ਜਿਹਦੇ ਮੂਹਰੇ ਬੈਠੇ ਤੁਸੀਂ।
ਜੀ ਜੀ ਬਿਲਕੁਲ।
ਜੇ ਤੁਸੀਂ ਕਾਮਨ ਗਰਾਊਂਡ ਦੇ ਉੱਤੇ ਗੱਲ ਕਰੋ ਫਿਰ ਹੁਣ ਇਹਨਾਂ ਨੇ ਵੀ ਜਿਹਨੀ ਧੁੰਦੇ ਨੂੰ ਲਿਆਂਦਾ,
ਜੀ।
ਹੁਣ ਉਹਨੇ ਜਦੋਂ ਇੱਦਾਂ ਏਅਰਪੋਰਟ ਤੋਂ ਆਉਂਦੇ ਤੇ ਜਾਂ ਘਰੇ ਰੋਟੀ ਰੱਖ ਕੇ ਮੂਹਰੇ ਦੁੱਧ ਦਾ ਕੱਪ ਰੱਖ ਕੇ ਕਿਹਾ ਹੋਣਾ ਵੀ ਦੇਖੋ ਜੀ ਹੁਣ ਉਹ Singh ਨੇ ਕਿੱਡਾ ਵੱਡਾ ਕੰਮ ਕੀਤਾ
ਜੀ।
ਵੀ ਜੇਲ੍ਹ ਦੇ ਵਿੱਚ ਇੱਦਾਂ ਸੋਧਾ ਲਾਉਣਾ ਖੇਲ ਪਈ ਆ ਕਿਤੇ।
ਅੱਛਾ ਜੀ।
ਜਦ ਮੈਂ ਮੈਂ ਕਹਿੰਦਾ ਸਪੋਜ਼ ਕਰੋ ਵੀ ਅਗਲੇ ਨੇ ਮੂਹਰੇ ਰੋਟੀ ਦੀ ਥਾਲੀ ਰੱਖ ਕੇ ਧੁੰਦੇ ਨੂੰ ਇਹ ਕਿਹਾ ਹੋਵੇ,
ਹਾਂ, ਉੱਥੇ ਉੱਥੇ ਫਿਰ ਆਪੇ ਹੀ ਵਗ ਗਿਆ ਸਾਰੀ ਬੁਰਕੀ ਥਾਲੀ ਦੇਖ ਕੇ।
ਵੀ ਉੱਥੇ ਉੱਥੇ ਹੁਣ ਫਸ ਗਿਆ ਇਹ ਤਾਂ ਹੁਣ ਅਗਲੇ ਦਾ ਨਾਲੇ ਨਮਕ ਖਾ ਰਿਹਾ।
ਹਾਂ
ਹੁਣ ਜੇ ਸਟੇਜ ਭਈ ਜੇ ਭਈ ਧੁੰਦਾ ਜੀ ਤੁਸੀਂ ਨਾ ਇੱਕ ਵਾਰੀ ਕੱਲ ਨੂੰ ਸਟੇਜ ਤੋਂ ਕਲੀਅਰ ਕਰਿਓ ਥੋੜਾ ਜਿਹਾ ਵੀ ਇਹਨਾਂ ਦੇ ਮੂੰਹ
ਹਾਂ ਹਾਂ, ਉੱਥੇ ਨਾਲੇ ਲਿਫਾਫਾ ਵੀ ਜਾਣ ਲੱਗੇ ਇੱਕੀ ਸੌ ਡਾਲਰ ਦਾ ਦਿੱਤਾ ਹੋਣਾ।
ਵੀ ਨਾਲੇ ਜੇਬ 'ਚ ਪੈਸੇ, ਇੱਕ ਵਾਰੀ ਭਾਈ ਸਾਹਿਬ ਜੀ ਕੱਲ ਨੂੰ ਸਟੇਜ ਤੋਂ ਕਲੀਅਰ ਕਰਿਓ ਇਹਨਾਂ ਦੇ ਇੱਕ ਵਾਰੀ ਖਾਨੇ ਪਵੇ ਜਰਾ
ਹਾਂ, ਇਹ ਵਿਚਾਰ ਤੁਸੀਂ ਸੰਗਤਾਂ ਦੇ ਸਾਹਮਣੇ ਰੱਖਿਓ।
ਹਨਾ। ਉਹਨ ਫੇ ਉਹਨ ਫੇ ਲਿਆਂਦਾ ਵੀ ਸੂਬਾ ਸਰਹੰਦ ਕਿੱਦਾਂ ਅਤਿਆਚਾਰ ਕਰਦਾ ਸੀ।
ਅੱਛਾ ਜੀ, ਉੱਥੋਂ ਸ਼ੁਰੂ ਕੀਤਾ ਉਹਨੇ।
ਸਾਰਾ ਦਿਨ ਕਰਦੇ ਕੀ ਹੈ ਇਹ, ਇਹ ਨੈਰੇਟਿਵ ਹੀ ਤਾਂ ਸਿਰਜਦੇ ਆ
ਯਾ ਯਾ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਵੀ ਗੁਰਬਾਣੀ ਦੀ ਪੰਕਤੀ ਨੂੰ ਇਤਿਹਾਸ ਦੇ ਚੈਪਟਰ ਨੂੰ ਕਿੱਥੇ ਫਿੱਟ ਕਰਕੇ ਕਿਹਦੇ ਤੇ ਕਰਕੇ ਕਿੱਦਾਂ ਰੋਟੀ ਖਾਣੀ ਆ ਜਾਣੀ ਸ਼ਾਮ ਦੀ।
ਕੜੀ ਜੋੜਨੀ।
ਹੂੰ ਹੂੰ।
ਹੁਣ ਸ਼ਾਮ ਨੂੰ ਇਹ ਵੀ
ਫੇਰ ਪਤਾ ਕੀ ਕਹਿਣਾ ਇਹਨੇ, ਇਹ ਇੱਥੇ ਨਾ ਇੱਕ ਚੱਲਦੀ ਸੀ, ਇਹਦਾ ਕਲਿੱਪ ਜਿਹਾ ਚੱਲਦਾ ਸੀਗਾ ਵੀ ਮੈਂ ਡੇਰਿਆਂ ਤੇ ਨਹੀਂ ਜਾਂਦਾ ਹਨਾ, ਤਾਂ ਹੈਂ ਮੈਂ ਬਰਸੀਆਂ ਤੇ ਨਹੀਂ ਜਾਂਦਾ।
ਹਾਏ ਹਾਏ ਹਾਏ,
ਹੁਣ ਸਾਰਾ ਕੁਝ ਹੀ ਪ੍ਰਵਾਨ ਹੈ ਇਹਨਾਂ ਨੂੰ।
ਨਾ ਨਾ, ਇੱਕ ਦਾ ਕੱਲ ਪਰਸੋਂ ਮੈਸੇਜ ਆਇਆ, ਕਹਿੰਦਾ ਜੀ ਤੁਸੀਂ ਗੱਲਾਂ ਕਰੀ ਜਾਂਦੇ ਧੁੰਦੇ ਹੁਣਾਂ ਦਾ ਸਟੈਂਡ ਆ ਹਨਾ, ਤੁਸੀਂ ਢੱਡਰੀਆਂ ਵਾਲੇ ਦੀ ਗੱਲ ਕਰਦੇ ਹੋ।
ਜੀ।
ਮੈਂ ਕਿਹਾ ਕੁਛ ਸ਼ਰਮ ਕਰੋ,
ਹੂੰ
ਉਹ ਬੰਦੇ ਨੇ ਸੱਤ ਅੱਠ ਸਾਲ ਬਾਅਦ
ਹਾਂਜੀ
ਦੀਵਾਨ ਸ਼ੁਰੂ ਕੀਤੇ ਆ, ਔਰ ਰਾਜਪੁਰੇ ਵਾਲਾ ਪਹਿਲਾ ਹੀ ਰਾਤ ਦਾ, ਰਾਏਕੋਟ ਵਾਲਾ ਦੀਵਾਨ ਪਹਿਲੇ ਦਿਨ ਦਾ ਦੀਵਾਨ ਦੇਖ ਲਓ ਤੁਸੀਂ।
ਯਾ ਬਿਲਕੁਲ, ਉੱਥੇ ਤਾਂ ਜਗ੍ਹਾ ਹੀ ਨਹੀਂ ਸੀ ਬੈਠਣ ਨੂੰ ਕੋਈ।
ਜਾਣੀ ਮੈਂ ਕਹਿੰਦਾ ਤੁਹਾਡਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਦਾਂ ਕਹਿੰਦੇ ਨੂੰ ਵੀ ਜਾਣੀ ਉਹ ਉਹ ਬੰਦੇ 'ਚ ਟੈਲੈਂਟ ਕਿੰਨਾ ਆ।
ਭਾਜੀ ਟੈਲੈਂਟ ਕਿੰਨਾ, ਇੱਥੇ ਗੋਲਡੀ ਫਰਸਟ੍ਰੇਟਡ ਹੋਇਆ ਫਿਰਦਾ ਹਨਾ। ਜਦੋਂ ਸ਼ਾਹਬਾਦ ਮਾਰਕੰਡੇ ਵਾਲਾ ਨਾ ਫੋਟੋ ਦਿੱਤੀ ਉਹਨਾਂ ਨੇ ਗੁਰੂ ਗੋਬਿੰਦ Singh ਸਾਹਿਬ ਦੀ, ਉੱਥੇ ਸਨਮਾਨਿਤ ਕਰ ਰਹੇ, ਸਟੇਜ ਦੀ ਫੋਟੋ ਲਾ ਕੇ ਨਾ ਕਹਿੰਦੇ ਦੇਖੋ ਪੁਜਾਰੀ ਬਣ ਗਏ, ਤਸਵੀਰ ਦੇ ਪੁਜਾਰੀ, ਗੁਰੂ ਸਾਹਿਬ ਨੇ ਕਿਹਾ ਵੀ ਪੂਜਾ ਨਹੀਂ ਕਰਨੀ।
ਨਹੀਂ ਹਾਂ
ਉਹ ਮੈਂ ਕਿਹਾ ਕਿੰਨੇ ਉਜੱਡ ਹੈ ਵੀ ਜਿੱਦਾਂ ਉਹ ਕਹਿੰਦੇ ਨਹੀਂ ਹੁੰਦੇ ਵੀ ਤੁਸੀਂ ਹੁਣੀ ਗੱਲ ਕਰਦੇ ਸੀ ਮਨੋਵਿਗਿਆਨ ਦੀ, ਵੀ ਜਦੋਂ ਬੰਦਾ ਫਰਸਟ੍ਰੇਟਡ ਹੋਇਆ ਹੁੰਦਾ ਉਹ ਘਰੋਂ ਤਾਂ ਲੜ ਕੇ ਆਇਆ, ਉਹ ਫਰਸਟ੍ਰੇਸ਼ਨ ਇੱਥੇ ਕੱਢ ਰਿਹਾ ਆ ਕੇ ਹਨਾ।
ਨਹੀਂ, ਨਾਲੇ ਪਹਿਲੀ ਗੱਲ ਤਾਂ ਇਹ ਹੈ ਵੀ ਗੋਲਡੀ ਜੇ ਤੈਨੂੰ ਜਿਹੜੀ ਗੱਲ ਢੱਡਰੀਆਂ ਵਾਲੀ ਗੱਲ ਕਰ ਰਿਹਾ ਫੋਟੋ ਦੀ,
ਜੀ।
ਜੇ ਨਾ
ਇਹਨਾਂ ਦੇ ਕਿੱਥੇ ਪੱਲੇ ਪੈਣੀ ਭਾਜੀ, ਉਹ ਉਹ ਪੁਆਇੰਟ ਇਹਨਾਂ ਦੇ ਨੇੜੇ ਨਹੀਂ ਖੜਨਾ।
ਮੈਂ ਕਹਿੰਦਾ ਜੇ ਉਹ ਗੱਲ ਗੋਲਡੀ ਦੇ ਵੀ ਸਮਝ ਆ ਜਵੇ ਨਾ,
ਹਾਂ,
ਤਾਂ ਅਸੀਂ ਕਹਾਂਗੇ ਵੀ ਲੱਖ ਦੀ ਲਾਹਨਤ ਆ ਭਾਈ ਸਾਹਿਬ ਜੀ ਤੁਹਾਡੇ, ਤੁਸੀਂ ਇਹ ਵਿਸ਼ਾ ਕਾਹਤੇ ਚੁਣਿਆ ਜਿਹੜਾ ਇਹਦੇ ਗੇਟ 'ਚ ਆ ਗਿਆ।
ਇਹਦੇ।